ਕਿ ਅੱਜ ਅਸੀਂ ਬੜੇ ਸ਼ਾਰਟ ਨੋਟਿਸ 'ਚ ਇਹ ਪ੍ਰੈਸ ਕਾਨਫਰੰਸ ਬੁਲਾਈ ਸੀ ਤੇ ਸਾਰੇ ਸਾਡੇ ਸੱਦੇ ਤੇ ਮੈਡਮ ਸੀਪੀ ਇੱਥੇ ਨੇ, ਸਿਵਲ ਸਰਜਨ ਸਾਹਿਬ ਨੇ, ZLA ਸਾਹਿਬ ਨੇ, ਸਾਰਿਆਂ
200 ਸਕੂਲਾਂ ਦੇ ਵਿੱਚ ਇਹੋ ਜਿਹੀਆਂ ਬੱਸਾਂ ਚੱਲ ਰਹੀਆਂ ਨੇ। 20-20 ਕਿਲੋਮੀਟਰ ਤੋਂ, 18-18 ਕਿਲੋਮੀਟਰ ਤੋਂ ਬੱਚੇ ਆ ਰਹੇ ਨੇ। 10,000 ਤੋਂ ਜ਼ਿਆਦਾ ਬੱਚੇ ਇਸ ਵਕਤ ਸਰਕਾਰੀ ਸਕੂਲਾਂ ਦੀ ਟਰਾਂਸਪੋਰਟ ਦਾ ਲਾਹਾ ਲੈ ਰਹੇ ਨੇ, ਜਿਹ 'ਚੋਂ 7200 ਤੋਂ ਵੱਧ ਲੜਕੀਆਂ ਨੇ।
ਹੁਣ ਸਕੂਲ ਦੀ ਦੂਰੀ ਨਹੀਂ ਬਣੂਗੀ ਵਿਦਿਆਰਥੀਆਂ ਦੀ ਮਜਬੂਰੀ। ਯਾਨੀ ਕਿ ਪੰਜਾਬ ਦੇ ਵਿੱਚ ਬਹੁਤੇ ਸਕੂਲ ਦੂਰ ਹੋਣ ਕਰਕੇ ਅਕਸਰ ਸਕੂਲ ਦੇ ਬੱਚੇ ਆਪਣਾ ਸਕੂਲ ਛੱਡ ਦਿੰਦੇ ਸੀ, ਖਾਸ ਕਰਕੇ ਕੁੜੀਆਂ। ਪਰ ਹੁਣ ਭਗਵੰਤ ਮਾਨ ਸਰਕਾਰ ਦਾ ਇਹ ਫੈਸਲਾ ਉਹਨਾਂ ਬੱਚਿਆਂ ਦੇ ਲਈ ਰੌਸ਼ਨੀ ਲੈ ਕੇ ਆਇਆ। ਦਰਅਸਲ ਪੰਜਾਬ ਦੇ ਵਿੱਚ 205 ਨਵੀਆਂ ਸਕੂਲ ਬੱਸਾਂ ਦੀ ਸ਼ੁਰੂਆਤ ਕੀਤੀ ਹੈ।
ਜਦ ਦੀ ਟਰਾਂਸਪੋਰਟ ਅਸੀਂ ਫੈਸਿਲਿਟੀ ਬੱਚਿਆਂ ਨੂੰ ਪ੍ਰੋਵਾਈਡ ਕੀਤੀ ਹੈ, ਉਹੀ ਬੱਚੇ ਜਿਹੜੇ ਲੇਟ ਆਉਂਦੇ ਸੀ, ਹੁਣ 15 ਮਿੰਟ ਪਹਿਲਾਂ ਸਕੂਲ ਦੇ ਵਿੱਚ ਆਉਂਦੇ ਆ ਤੇ ਜਦੋਂ ਛੁੱਟੀ ਹੁੰਦੀ ਆ, ਬੱਚੇ ਜਿਹੜੇ ਆ ਉਹ ਅੱਧੇ ਘੰਟੇ ਦੇ ਵਿੱਚ ਆਪਣੇ ਘਰ ਦੇ ਵਿੱਚ ਚਲੇ ਜਾਂਦੇ ਆ।
ਬੱਸ ਸਰਵਿਸ ਪ੍ਰੋਵਾਈਡ ਕੀਤੀ ਜਾਂਦੀ ਹੈ, ਜਿਹੜੀ ਕਿ ਸਾਨੂੰ ਸਵੇਰ ਨੂੰ ਘਰ ਤੋਂ ਲੈ ਕੇ ਆਉਂਦੀ ਹੈ ਅਤੇ ਘਰ ਛੱਡ ਕੇ ਆਉਂਦੀ ਹੈ, ਜਿਹਦੇ ਨਾਲ ਸਾਡਾ ਟਰਾਂਸਪੋਰਟ ਦਾ ਖਰਚਾ ਅਤੇ ਟਾਈਮ ਵੀ ਜਿਹੜਾ ਆ ਸੇਵ ਹੁੰਦਾ ਹੈ।
ਮੈਂ ਇਸ ਸਕੂਲ ਵਿੱਚ ਬਿਨਾਂ ਕਿਸੇ ਪਰੇਸ਼ਾਨੀ ਤੰਗੀ ਤੋਂ ਆਉਂਦੀ ਹਾਂ। ਪਹਿਲਾਂ ਮੈਨੂੰ ਇਸ ਸਕੂਲ ਵਿੱਚ ਆਉਣ 'ਤੇ ਬਹੁਤ ਤੰਗੀ ਹੁੰਦੀ ਸੀ। ਬੱਸ ਸਹੂਲਤ ਕਰਕੇ ਮੈਂ ਇਸ ਸਕੂਲ ਵਿੱਚ ਵਧੀਆ ਢੰਗ ਨਾਲ।
ਸਾਰਿਆਂ ਦੇ ਸੱਦੇ ਤੇ ਤੁਸੀਂ ਇੱਥੇ ਪਹੁੰਚੇ, ਤੁਹਾਡਾ ਬਹੁਤ ਬਹੁਤ ਧੰਨਵਾਦ। ਅਸੀਂ ਇਹ ਪ੍ਰੈਸ ਕਾਨਫਰੰਸ ਰੱਖੀ ਹੈ ਕਿ ਜਿਵੇਂ ਤੁਹਾਨੂੰ ਪਤਾ ਹੈ, ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਚਲਾਇਆ ਗਿਆ ਹੈ ਪਿਛਲੇ 2 ਮਹੀਨਿਆਂ ਦੇ ਵਿੱਚ, ਉਹਦੇ ਵਿੱਚ ਜੋ ਜੋ ਗਤੀਵਿਧੀਆਂ ਸਾਡੇ ਜਲੰਧਰ ਦੇ ਵਿੱਚ ਹੋਈਆਂ, ਜਲੰਧਰ ਕਮਿਸ਼ਨਰੇਟ ਏਰੀਆ ਦੇ ਵਿੱਚ ਸਪੈਸ਼ਲੀ, ਉਹਦੇ ਬਾਰੇ ਅਸੀਂ ਤੁਹਾਨੂੰ ਜਾਣੂ ਵੀ ਕਰਵਾਉਣਾ ਚਾਹੁੰਦੇ ਸੀ ਤੇ ਭਵਿੱਖ ਦੇ ਵਿੱਚ ਮੇਰੇ ਵੱਲੋਂ ਤੇ ਸੀਪੀ ਸਾਹਿਬ ਵੱਲੋਂ ਜਲੰਧਰ ਸ਼ਹਿਰ ਦੇ ਵਿੱਚ ਨਸ਼ਿਆਂ ਦੇ ਖਿਲਾਫ ਜਿਹੜਾ ਯੁੱਧ ਚਲਾਇਆ ਜਾ ਰਿਹਾ ਹੈ, ਉਹਦੇ ਬਾਰੇ ਕੀ ਕੀ Action ਅਸੀਂ ਪਲਾਨ ਕਰ ਰਹੇ ਹਾਂ ਤੇ ਭਵਿੱਖ ਦੇ ਵਿੱਚ ਕੀ ਸਾਡੀ ਪਲਾਨਿੰਗ ਹੈ, ਉਹਦੇ ਬਾਰੇ ਤੁਹਾਨੂੰ ਸਾਰਿਆਂ ਨੂੰ ਅਸੀਂ ਜਾਣੂ ਕਰਾਉਣਾ ਚਾਹੁੰਦੇ ਸੀ, ਤਾਂ ਜੋ ਤੁਹਾਡੇ ਰਾਹੀਂ ਜਨਤਾ ਨੂੰ ਵੀ, ਸਾਰੇ ਜਿਹੜੇ ਲੋਕੀ ਨੇ ਉਹਨਾਂ ਨੂੰ ਵੀ ਤੇ ਤਸਕਰਾਂ ਨੂੰ ਵੀ ਉਹਨਾਂ ਨੂੰ ਇੱਕ ਸਖਤ ਚੇਤਾਵਨੀ ਕਿ ਵੀ ਜਿਹੜਾ ਅਸੀਂ Action ਕਰ ਰਹੇ ਹਾਂ, ਕਿ ਜੇ ਹਜੇ ਵੀ ਤੁਸੀਂ ਆਪਣੇ ਨਸ਼ੇ ਨੂੰ ਵੇਚਦੇ ਹੋ ਤੇ ਤੁਹਾਡੇ ਖਿਲਾਫ ਕੀ ਕੀ ਕਾਨੂੰਨੀ ਕਾਰਵਾਈ ਤੇ ਕੀ ਸਖਤ Action ਲਿਆ ਜਾ ਸਕਦਾ ਹੈ। ਤੇ ਲੋਕਾਂ ਨੂੰ ਵੀ ਇੱਕ ਮੈਸੇਜ ਦੇਣਾ ਜ਼ਰੂਰੀ ਸੀ ਕਿ ਜਿਹੜੇ ਲੋਕੀ ਇਹਦੇ ਚੁੰਗਲ 'ਚ ਫਸੇ ਹੋਏ ਨੇ, ਉਹ ਇਸ ਤੋਂ ਬਾਹਰ ਆ ਜਾਣ ਤੇ ਤੁਹਾਡੇ ਲਈ ਅਸੀਂ ਕੀ ਪਲਾਨ ਕਰ ਰਹੇ ਹਾਂ, ਤੁਹਾਡੀ ਡਿਵੈਲਪਮੈਂਟ ਲਈ, ਤੁਹਾਡੇ ਰੀਹੈਬ ਲਈ ਕੀ ਕੀ ਪਲਾਨਿੰਗ ਕਰ ਰਹੇ ਹਾਂ, ਉਸ ਬਾਰੇ ਵੀ ਜਾਣੂ ਕਰਾਇਆ ਜਾ ਸਕੇ। ਤਾਂ ਸਭ ਤੋਂ ਪਹਿਲਾਂ ਤਾਂ ਮੈਂ ਰਿਕੁਐਸਟ ਕਰਾਂਗਾ ਮੈਡਮ ਸੀਪੀ ਜਲੰਧਰ ਨੂੰ ਕਿ ਉਹ ਪੁਲਿਸ ਵੱਲੋਂ ਜਿਹੜੀ ਐਨਫੋਰਸਮੈਂਟ ਡਰਾਈਵ ਕੀਤੀ ਗਈ ਹੈ, ਉਸ ਬਾਰੇ ਤੁਹਾਨੂੰ ਸਾਰਿਆਂ ਨੂੰ ਜਾਣਕਾਰੀ ਦੇਣ।
ਜਿਵੇਂ ਤੁਸੀਂ ਸਾਰੇ ਜਾਣਦੇ ਹੋ ਕਿ ਮਾਨਯੋਗ ਪੰਜਾਬ ਸਰਕਾਰ ਵੱਲੋਂ ਅਤੇ DGP ਸਾਹਿਬ ਵੱਲੋਂ ਜੋ ਯੁੱਧ ਨਸ਼ਿਆਂ ਵਿਰੁੱਧ ਆਪਾਂ 1 ਮਾਰਚ ਤੋਂ ਸ਼ੁਰੂ ਕੀਤਾ ਸੀ, ਉਹਦੇ ਵਿੱਚ ਹੁਣ ਤੱਕ ਆਪਾਂ ਇੱਕ ਡਿਟੇਲ ਪ੍ਰੈਸ ਨੋਟ ਵੀ ਸਰਕੂਲੇਟ ਕਰਾਂਗੇ। ਉਸ ਦੇ ਵਿੱਚ ਹੁਣ ਤੱਕ 101 FIRs Jalandhar commissionerate ਵਿੱਚ ਦਰਜ ਹੋ ਚੁੱਕੀਆਂ ਹਨ, ਜਿਹਦੇ ਵਿੱਚ 121 ਅਕਿਊਜ਼ਡ ਆਲਰੇਡੀ ਅਰੈਸਟ ਕੀਤੇ ਜਾ ਚੁੱਕੇ ਹਨ। ਇਹਦੇ ਵਿੱਚ ਵੱਖ-ਵੱਖ ਕੇਸਾਂ ਦੇ ਵਿੱਚ ਸਾਡੀ ਕਈਆਂ 'ਚ ਕਮਰਸ਼ੀਅਲ ਰਿਕਵਰੀਜ਼ ਵੀ ਹੈ ਤੇ ਸਮਾਲ ਕੁਆਂਟੀਟੀਜ਼ ਵੀ ਹੈ। ਇਸ ਸਟ੍ਰੈਟਜੀ ਦੇ ਵਿੱਚ ਸਾਡਾ ਮੇਨ ਫੋਕਸ ਸੀ ਕਿ ਜਿਹੜੇ ਸੜਕਾਂ ਤੇ ਜਾਂ ਜਿਹੜੀ ਆਪਾਂ ਨੂੰ ਇੱਕ ਕੰਪਲੇਂਟ ਆਉਂਦੀ ਸੀ ਕਿ ਲੋਕ ਤੁਰਦੇ ਫਿਰਦੇ ਨਸ਼ਾ ਵੇਚਦੇ ਹਨ, ਸੋ ਅਸੀਂ ਉਸ ਚੀਜ਼ ਨੂੰ ਪੂਰੀ ਤਰ੍ਹਾਂ ਠੱਲ ਪਾਉਣ ਦੇ ਲਈ ਅਸੀਂ ਪਿਛਲੇ 1 ਮਹੀਨੇ ਤੋਂ ਇਸ ਦੇ ਵਿੱਚ ਕਾਰਵਾਈ ਕੀਤੀ ਹੈ, ਜਿਹਦਾ ਨਤੀਜਾ ਜਿੰਨੀਆਂ ਸਾਡੀ FIR ਹੋਈਆਂ, ਜਿੰਨੇ ਸਾਡੇ ਦੋਸ਼ੀ ਫੜੇ ਗਏ ਤੇ ਜਿੰਨੀਆਂ ਸਾਡੀਆਂ ਰਿਕਵਰੀਜ਼ ਹੋਈਆਂ। ਇਹ ਤੋਂ ਇਲਾਵਾ ਅਸੀਂ ਹੁਣ ਤੱਕ ਤਕਰੀਬਨ 7ਵੇਂ 8ਵੇਂ ਇੱਕ ਦਿਨ ਇੱਕ ਵੱਡਾ ਕਾਸੋ ਆਪਰੇਸ਼ਨ ਪੂਰੇ ਜ਼ਿਲ੍ਹੇ ਦੇ ਵਿੱਚ ਕਰਵਾਇਆ ਜਾਂਦਾ ਰਿਹਾ ਹੈ, ਜਿਹਦੇ ਵਿੱਚ ਜਿਹੜੇ ਸਾਡੇ ਜ਼ਿਲ੍ਹੇ ਦੇ ਅਸੀਂ ਕੁਝ ਥਾਵਾਂ ਆਇਡੈਂਟੀਫਾਈ ਕੀਤੀਆਂ ਜੋ ਕਿ ਸਾਡੇ ਡਰੱਗ ਹੌਟਸਪੌਟਸ ਹਨ, ਉਹਨਾਂ ਡਰੱਗ ਹੌਟਸਪੌਟਸ ਤੇ ਰੈਗੂਲਰ ਰੇਡਸ ਕਰਕੇ ਜਿਹੜੇ ਕਿ ਨਾਮੀ ਉੱਥੋਂ ਦੇ ਬੰਦੇ ਸੀ ਜੋ ਨਸ਼ਾ ਵੇਚਣ ਦਾ ਕੰਮ ਕਰਦੇ ਸੀ, ਉਹਨਾਂ ਤੇ ਰੇਡਸ ਕਰਾਈਆਂ ਗਈਆਂ ਤੇ ਅੱਗੇ ਜੋ ਵੀ ਸਾਡੇ ਵੱਲੋਂ ਬਣਦੀ ਕਾਰਵਾਈ ਸੀ ਉਹ ਕੀਤੀ ਗਈ। ਇਹਦੇ ਨਾਲ ਹੀ ਮਿਊਨਿਸਪਲ ਕਾਰਪੋਰੇਸ਼ਨ ਨਾਲ ਅਤੇ ਸਿਵਲ ਐਡਮਿਨਿਸਟ੍ਰੇਸ਼ਨ ਨਾਲ ਮਿਲ ਕੇ ਜਿਹੜੀਆਂ ਨਸ਼ਾ ਤਸਕਰਾਂ ਵੱਲੋਂ ਸਰਕਾਰੀ ਜ਼ਮੀਨਾਂ ਦੇ ਉੱਪਰ ਗੈਰ ਕਾਨੂੰਨੀ ਉਸਾਰੀਆਂ ਕੀਤੀਆਂ ਗਈਆਂ, ਉਹਦੇ ਸੰਬੰਧੀ ਵੀ ਹੁਣ ਤੱਕ ਕਮਿਸ਼ਨਰੇਟ ਪੁਲਿਸ ਵੱਲੋਂ 3 ਐਸੀਆਂ ਪ੍ਰਾਪਰਟੀਆਂ ਤੇ ਕਾਰਵਾਈ ਕੀਤੀ ਜਾ ਚੁੱਕੀ ਹੈ। ਇਹਦੇ ਨਾਲ ਹੀ ਇੱਕ ਤੇ ਐਨਫੋਰਸਮੈਂਟ ਦਾ ਸਾਡਾ ਪਾਰਟ ਹੋ ਗਿਆ, ਇਹਦੇ ਨਾਲ ਹੀ ਬੱਚਿਆਂ ਨੂੰ ਜਿਹੜਾ ਕਿ ਸਭ ਤੋਂ ਵਲਨਰੇਬਲ ਸੈਕਸ਼ਨ ਹੈ, ਉਹਦੇ ਲਈ ਵੀ ਅਸੀਂ ਇੱਕ ਸੰਪਰਕ ਪ੍ਰੋਗਰਾਮ ਤੁਹਾਨੂੰ ਪਤਾ ਪਹਿਲਾਂ ਵੀ ਸ਼ੁਰੂ ਕੀਤਾ ਸੀ ਤੇ ਉਹਨੂੰ ਹੁਣ ਵੀ ਕੰਟੀਨਿਊ ਕੀਤਾ ਜਾ ਰਿਹਾ ਹੈ। ਤੇ ਹੁਣ ਜਦ ਬੱਚਿਆਂ ਦੇ ਸਕੂਲ ਖੁੱਲ੍ਹਣੇ ਹਨ ਤੇ ਇਹਦੇ ਵਿੱਚ ਸਾਡਾ ਫੋਕਸ ਰਹੇਗਾ ਵੀ ਸਰਕਾਰੀ ਅਤੇ ਪ੍ਰਾਈਵੇਟ ਜਿਹੜੇ ਵੀ ਐਜੂਕੇਸ਼ਨਲ ਇੰਸਟੀਟਿਊਸ਼ਨ ਹਨ, ਉਹਨਾਂ ਦੇ ਵਿੱਚ ਬੱਚਿਆਂ ਤੱਕ ਪਹੁੰਚ ਕਰਕੇ ਉਹਨਾਂ ਨੂੰ ਇਸ ਦੇ ਮਾੜੇ ਅਸਰਾਂ ਤੋਂ ਜਾਣੂ ਕਰਾਇਆ ਜਾਏ ਅਤੇ ਇਸ ਦੀ ਬਾਰੇ ਜਾਣਕਾਰੀ ਦਿੱਤੀ ਜਾਏ ਕਿ ਇਸ ਤੋਂ ਕਿਵੇਂ ਬਚਿਆ ਜਾ ਸਕਦਾ ਹੈ ਤੇ ਕਿਵੇਂ ਅਸੀਂ ਇਸ ਦੇ ਵਿੱਚ ਆਪਣੀ ਨਵੀਂ ਜਨਰੇਸ਼ਨ ਨੂੰ ਬਚਾ ਸਕਦੇ ਹਾਂ। ਸਾਨੂੰ ਜਦ ਦਾ ਇਹ ਯੁੱਧ ਨਸ਼ਿਆਂ ਵਿਰੁੱਧ ਸ਼ੁਰੂ ਹੋਇਆ ਹੈ 1 ਮਾਰਚ ਤੋਂ, ਸਾਡੀ ਜੋ ਸੇਫ ਪੰਜਾਬ ਦੀ ਟਿਪ ਲਾਈਨ ਹੈ, ਸਾਨੂੰ ਉਸ ਤੇ ਵੀ ਪਬਲਿਕ ਵੱਲੋਂ ਬਹੁਤ ਅੱਛਾ ਰਿਸਪਾਂਸ ਮਿਲ ਰਿਹਾ ਹੈ। ਸੋ ਅਗਰ ਸਾਨੂੰ ਅੱਜ ਤੋਂ ਪਹਿਲਾਂ ਇੱਕ ਮਹੀਨੇ ਪਹਿਲਾਂ ਸਾਨੂੰ ਅਗਰ ਹਫਤੇ ਦੀਆਂ 3 ਜਾਂ 4 ਗੁਪਤ ਸੂਚਨਾਵਾਂ ਆਉਂਦੀਆਂ ਸਨ, ਉਹ ਅੱਜ ਦੀ ਡੇਟ ਦੇ ਵਿੱਚ ਸਾਨੂੰ ਕਾਫੀ ਜ਼ਿਆਦਾ ਆ ਰਹੀਆਂ ਨੇ। ਸੋ ਇਹਦਾ ਮਤਲਬ ਹੈ ਕਿ ਪਬਲਿਕ ਵੀ ਸਾਨੂੰ ਆਪਣੇ ਵੱਲੋਂ ਜਾਣਕਾਰੀ ਦੇ ਰਹੀ ਹੈ ਕਿ ਕਿਹੜੇ ਏਰੀਆ ਵਿੱਚ ਕਿੱਥੇ ਨਸ਼ੇ ਦੀ ਵਿਕਰੀ ਕੀਤੀ ਜਾ ਰਹੀ ਹੈ। ਸੋ ਅਸੀਂ ਐਜ਼ ਅ ਪ੍ਰਸ਼ਾਸਨ ਇਹੀ ਦੱਸਣਾ ਚਾਹੁੰਦੇ ਹਾਂ ਕਿ ਜਿਹੜਾ ਇਹ ਯੁੱਧ ਨਸ਼ਿਆਂ ਵਿਰੁੱਧ ਹੈ, ਇਹ ਸਾਡਾ ਚੱਲ ਵੀ ਰਿਹਾ ਹੈ, ਉਹਦੇ ਵਿੱਚ ਅਸੀਂ ਇਹ ਕਾਰਵਾਈਆਂ ਕੀਤੀਆਂ ਹਨ ਤੇ ਸਾਡਾ ਇਹ ਅੱਗੇ ਵੀ ਜਾਰੀ ਰਹੇਗਾ। ਧੰਨਵਾਦ।
ਜਿਵੇਂ ਕਿ ਮੈਡਮ ਸੀਪੀ ਨੇ ਦੱਸਿਆ ਹੈਗਾ ਕਿ ਪੁਲਿਸ ਵੱਲੋਂ ਜਿਹੜੀ ਕਾਰਵਾਈ ਕੀਤੀ ਜਾ ਰਹੀ ਹੈ ਨਸ਼ਿਆਂ ਦੇ ਖਿਲਾਫ, ਨਸ਼ਾ ਤਸਕਰਾਂ ਦੇ ਖਿਲਾਫ, ਤੁਹਾਨੂੰ ਉਸ ਬਾਰੇ ਅੰਦਾਜ਼ਾ ਹੋਣਾ ਹੈ ਕਿ ਜਦੋਂ ਇਹ ਤਸਕਰਾਂ ਦੇ ਖਿਲਾਫ ਕਾਰਵਾਈ ਹੋਣੀ ਹੈ, ਜਦੋਂ ਸਪਲਾਈ ਜਿਹੜੀ ਹੈ ਮਾਰਕੀਟ 'ਚ ਘੱਟ ਹੋਣੀ ਹੈ, ਬਾਜ਼ਾਰਾਂ 'ਚ ਘੱਟ ਹੋਣੀ ਹੈ, ਤੇ ਜਿਹੜੇ ਨਸ਼ੇੜੀ ਨੇ ਜਾਂ ਜਿਹੜੇ ਐਡਿਕਟ ਹੋ ਚੁੱਕੇ ਨੇ, ਉਹਨਾਂ ਨੂੰ ਇਲਾਜ ਦੀ ਜ਼ਰੂਰਤ ਪੈਣੀ ਹੈ, ਡੀ ਐਡਿਕਸ਼ਨ ਦੀ ਜ਼ਰੂਰਤ ਪੈਣੀ ਹੈ, ਤਾਂ ਜੋ ਜਿਹੜੀ ਉਹਨਾਂ ਨੂੰ ਲਤ ਲੱਗੀ ਹੈ ਉਹਨੂੰ ਘਟਾਇਆ ਜਾ ਸਕੇ। ਸਾਡੇ ਇੱਥੇ ਦੋ ਡੀ ਐਡਿਕਸ਼ਨ ਸੈਂਟਰ ਨੇ ਜਿਹੜੇ ਗਵਰਨਮੈਂਟ ਵੱਲੋਂ ਚਲਾਏ ਜਾਂਦੇ ਨੇ ਜ਼ਿਲ੍ਹਾ ਜਲੰਧਰ ਦੇ ਵਿੱਚ, ਜਿਹਦੇ ਵਿੱਚ ਸਾਡਾ ਜਿਹੜਾ ਸਿਵਲ ਹਸਪਤਾਲ ਦੇ ਵਿੱਚ ਹੀ ਸ਼ਹਿਰ ਦਾ ਡੀ ਐਡਿਕਸ਼ਨ ਸੈਂਟਰ ਹੈ। ਪਿਛਲੇ ਜਦੋਂ ਦੀ ਇਹ ਕਾਰਵਾਈ ਸ਼ੁਰੂ ਹੋਈ ਹੈ, ਉਸ ਡੀ ਐਡਿਕਸ਼ਨ ਸੈਂਟਰ 'ਚ 20% ਜਿਹੜੀ OPD ਹੈ ਉਹ ਇਨਕਰੀਜ਼ ਹੋਈ ਹੈ। ਜਿਹੜੇ ਸਾਡੇ ਉੱਥੇ ਨਸ਼ੇ ਦੀ ਲਤ ਜਿਨ੍ਹਾਂ ਨੂੰ ਲੱਗ ਚੁੱਕੀ ਸੀ, 20% ਉਹਦੇ ਵਿੱਚ ਇਜ਼ਾਫਾ ਹੋਇਆ ਤੇ 65% ਐਡਮਿਸ਼ਨਸ ਜਿਹੜੀਆਂ ਹੈਗੀਆਂ ਉਹ ਇਨਕਰੀਜ਼ ਹੋਈਆਂ। ਇਸ ਤੋਂ ਸਾਬਤ ਹੁੰਦਾ ਹੈ ਕਿ ਜਿਹੜੇ ਲੋਕਾਂ ਦੇ ਵਿੱਚ ਅਵੇਅਰਨੈਸ ਵੀ ਗਈ ਹੈ ਤੇ ਜਿਹੜੇ ਸਪਲਾਈ ਚੇਨ ਰੁਕੀ ਹੈ, ਉਹਦੇ ਨਾਲ ਇਹਦੇ ਵਿੱਚ ਐਡਮਿਸ਼ਨ ਸਾਡੀ ਵਧਣੀਆਂ ਸਟਾਰਟ ਹੋ ਗਈਆਂ ਨੇ। ਸਿਮਿਲਰਲੀ ਸਾਡਾ ਸ਼ੇਖੇ ਦੇ ਵਿੱਚ ਪੂਰੇ ਜ਼ਿਲ੍ਹੇ ਦਾ ਰੀਹੈਬਿਲਿਟੇਸ਼ਨ ਸੈਂਟਰ ਹੈਗਾ, ਉਹਦੇ ਵਿੱਚ 40% ਜਿਹੜੀ ਹੈ ਪਿਛਲੇ ਕੁਝ ਮਹੀਨਿਆਂ ਜਿਹੜੇ ਦਿਨਾਂ ਦੇ ਵਿੱਚ ਆਪਣੀ ਪੇਸ਼ੈਂਟਸ ਦੇ ਵਿੱਚ ਇਜ਼ਾਫਾ ਹੋਇਆ। ਨਾਲ ਹੀ ਮੈਂ ਇਹ ਵੀ ਅਨਾਉਂਸ ਕਰ ਰਿਹਾ ਕਿ ਸਰਕਾਰ ਵੱਲੋਂ ਸਾਨੂੰ ਟੀਚਾ ਮਿਲਿਆ ਕਿ ਇਹ ਦੋਵੇਂ ਸੈਂਟਰ, ਡੀ ਐਡਿਕਸ਼ਨ ਤੇ ਰੀਹੈਬ ਸੈਂਟਰ, ਸਾਡੇ ਹੁਣ ਮਾਡਲ ਡੀ ਐਡਿਕਸ਼ਨ ਤੇ ਰੀਹੈਬ ਸੈਂਟਰ ਬਣਨਗੇ, ਜਿਹਦੇ ਵਿੱਚ ਨਾ ਸਿਰਫ ਇਹਨਾਂ ਦਾ ਨਸ਼ਾ ਛੁਡਾ ਕੇ, ਇਹਨਾਂ ਦੀ ਪ੍ਰੋਪਰ ਰੀਹੈਬਿਲਿਟੇਸ਼ਨ ਕਰਵਾ ਕੇ, ਇਹਨਾਂ ਦੀ ਸਕਿੱਲ ਟ੍ਰੇਨਿੰਗ, ਹੁਨਰ ਵਿਕਾਸ ਕੀਤਾ ਜਾਣਾ ਹੈ। ਉਸ ਤੋਂ ਬਾਅਦ ਇਹਨਾਂ ਦੇ ਰੋਜ਼ਗਾਰ ਦੇ ਨਾਲ ਇਹਨਾਂ ਦਾ ਲਿੰਕ ਵੀ ਕਰਾਇਆ ਜਾਣਾ। ਜੋ ਇਹਨਾਂ ਨੂੰ ਹੁਨਰ ਵਿਕਾਸ ਕਰਾਇਆ ਜਾਣਾ ਹੈ, ਉਹਦਾ ਇਹਨਾਂ ਨੂੰ ਰੋਜ਼ਗਾਰ ਵੀ ਦਿਲਵਾਇਆ ਜਾਣਾ ਹੈ, ਇਹਨਾਂ ਨੂੰ ਨੌਕਰੀ ਵੀ ਕਰਾਈ ਜਾਣੀ ਹੈ ਤੇ ਇਹਨਾਂ ਦੇ ਉੱਥੇ ਖੇਡ ਦਾ ਸਾਜੋ ਸਮਾਨ, ਕੋਈ ਉੱਥੇ ਜਿਮ ਵਗੈਰਾ ਲਗਵਾਉਣਾ, ਇਹ ਵੀ ਸਾਰਾ ਅਸੀਂ ਪਲਾਨ ਕਰ ਰਹੇ ਹਾਂ। ਵਿਦਇਨ ਨੈਕਸਟ 2 ਮੰਥਸ ਇਹ ਜਿਹੜੇ ਸਾਡੇ ਸੈਂਟਰ ਨੇ ਜਲੰਧਰ ਦੇ, ਇਹ ਦੋਵੇਂ ਮਾਡਲ ਡੀ ਐਡਿਕਸ਼ਨ ਤੇ ਰੀਹੈਬ ਸੈਂਟਰ ਬਣ ਜਾਣੇ। ਇਸ ਤੋਂ ਇਲਾਵਾ ਸਾਡੇ 25 ਓਟ ਸੈਂਟਰ ਹੈ, ਜਿੱਥੇ ਜਿਹੜੀ ਬਿਊਪਰੀਨੋਰਫਿਨ ਦੀ ਗੋਲੀ ਮਰੀਜ਼ਾਂ ਨੂੰ ਜਿਨ੍ਹਾਂ ਨੂੰ ਲਤ ਲੱਗੀ ਹੋਈ ਹੁੰਦੀ ਹੈ, ਉਹਨਾਂ ਨੂੰ ਦਿੱਤੀ ਜਾਂਦੀ ਹੈ। ਉਹਦੇ ਵਿੱਚ ਵੀ ਜਿਹੜੀ ਸਾਡੇ ਨਿਊ ਰਜਿਸਟ੍ਰੇਸ਼ਨ ਹੈ, ਜਦੋਂ ਦਾ ਯੁੱਧ ਨਸ਼ਿਆਂ ਵਿਰੁੱਧ ਸਟਾਰਟ ਹੋਇਆ, 80% ਉਹਦੇ ਵਿੱਚ ਇਨਕਰੀਜ਼ ਹੋਇਆ ਹੈਗਾ। ਜਿਹੜੇ ਪੇਸ਼ੈਂਟ ਹੈ ਹੋਰ ਉੱਥੇ ਆਉਣ ਲੱਗੇ ਆ ਤੇ ਸਾਡੇ ਕਾਉਂਸਲਰਸ ਵੀ ਜਿਹੜੇ ਉੱਥੇ ਰੋਜ਼ਾਨਾ ਜਿਹੜੇ ਜਾਂਦੇ ਨੇ, ਲੋਕਾਂ ਨੂੰ ਮੋਟੀਵੇਟ ਕੀਤਾ ਜਾਂਦਾ ਹੈਗਾ ਕਿ ਤੁਸੀਂ ਜਿਹੜੀ ਗੋਲੀ ਖਾ ਰਹੇ ਹੋ, ਇੱਕ ਵਾਰੀ ਇਜ਼ਾਫਾ ਹੋਣਾ ਸਾਨੂੰ ਪਤਾ, ਬਟ ਸਾਡਾ ਟੀਚਾ ਇਹ ਹੈ ਕਿ ਆਉਣ ਵਾਲੇ ਮਹੀਨਿਆਂ ਦੇ ਵਿੱਚ ਇਹ ਨੰਬਰ ਜਿਹੜਾ ਹੌਲੀ ਹੌਲੀ ਫਿਰ ਘਟਣਾ ਸ਼ੁਰੂ ਹੋਊਗਾ, ਜਦੋਂ ਇਹਨਾਂ ਦੀ ਡੀ ਐਡਿਕਸ਼ਨ ਐਂਡ ਰੀਹੈਬਿਲਿਟੇਸ਼ਨ the process ਜਿਹੜਾ ਹੈਗਾ ਉਹ ਕੰਪਲੀਟ ਹੋ ਜਾਣਾ ਹੈ। ਤਾਂ ਸਾਡਾ ਇਹ ਟੀਚਾ ਰਹਿਣਾ ਹੈ ਕਿ ਇਹਨਾਂ ਨੂੰ ਅਸੀਂ ਨਾਲ ਦੀ ਨਾਲ ਡੀ ਐਡਿਕਟ ਤੇ ਰੀਹੈਬ ਵੀ ਕਰ ਦਈਏ। ਸਾਡੇ ਜ਼ਿਲ੍ਹਾ ਲਾਇਸੈਂਸਿੰਗ ਅਥਾਰਟੀ ZLA ਸਾਹਿਬ ਜਿਹੜੇ ਨੇ, ਉਹ ਵੀ ਇੱਥੇ ਮੌਜੂਦ ਨੇ।
ਜਿਹੜਾ ਨਸ਼ਾ ਮਿਲਦਾ ਮੈਡੀਕਲ ਸਟੋਰਾਂ ਦੇ ਉੱਤੇ, ਉਹਨਾਂ ਦੇ ਖਿਲਾਫ ਤੁਸੀਂ ਪਿਛਲੇ ਦਿਨਾਂ ਦੇਖਿਆ ਹੋਣਾ, ਜਲੰਧਰ ਪਹਿਲਾ ਅਜਿਹਾ ਜ਼ਿਲ੍ਹਾ ਬਣਿਆ ਸੀ ਜਿਹਦੇ ਵਿੱਚ ਪੁਲਿਸ ਕਮਿਸ਼ਨਰ ਸਾਹਿਬ ਤੇ ZLA ਸਾਹਿਬ ਦੀ ਸਿਫਾਰਿਸ਼ ਤੋਂ ਬਾਅਦ ਅਸੀਂ ਤਿੰਨ ਜਿਹੜੇ ਸਾਡੇ ਗੋਲੀਆਂ ਹੁੰਦੀਆਂ ਡਰੱਗਸ ਦੀ, ਜਿਹਦਾ ਨਸ਼ੇ ਵਿੱਚ ਇਸਤੇਮਾਲ ਕੀਤਾ ਜਾਂਦਾ ਹੈਗਾ, ਇੱਕ ਤਾਂ ਗਾਬਾਪੈਂਟਿਨ ਹੁੰਦੀ ਹੈ, ਇੱਕ ਪ੍ਰੀ ਗੈਬਾਲਿਨ ਹੁੰਦੀ ਹੈ। ਇਹ ਦੋਵੇਂ ਅਸੀਂ ਇਹਨਾਂ ਦੀ ਸੇਲ ਜਿਹੜੀ ਹੈ ਉਹ ਰੈਗੂਲੇਟ ਕਰਵਾਤੀ ਸੀਗੀ, ਕਿਉਂਕਿ ਇਹ ਓਵਰ ਦਾ ਟੌਪ ਕਾਊਂਟਰ ਜਿਹਨੂੰ ਕਹਿੰਦੇ ਆ ਕਿ ਕੋਈ ਬਿਨਾਂ ਪਰਚੀ ਤੋਂ ਵੀ ਕੋਈ ਵਿਅਕਤੀ ਹੈ ਜਾ ਕੇ ਲੈ ਲੈਂਦਾ ਸੀ, ਫਿਰ ਇਹਦੀ ਵਰਤੋਂ ਜਿਹੜੀ ਹੈ ਨਸ਼ੇ ਲਈ ਕੀਤੀ ਜਾਂਦੀ ਸੀ। ਇਹਨੂੰ ਅਸੀਂ ਬਿਲਕੁਲ ਡਾਕਟਰ ਦੀ ਪਰਚੀ ਰਾਹੀਂ ਹੀ ਇਹ ਦਿੱਤੀ ਜਾਣੀ ਹੈ ਤੇ ਦੂਜਾ ਇਹਦਾ ਰਿਕਾਰਡ ਦੀ ਸਾਂਭ ਸੰਭਾਲ ਲਈ ਅਸੀਂ 163 ਦਾ ਆਰਡਰ ਵੀ ਅਸੀਂ ਜਾਰੀ ਕੀਤਾ ਸੀ, ਮੇਰੇ ਵੱਲੋਂ ਜਾਰੀ ਹੋਇਆ ਸੀ। ਇੱਕ ਐਨਾਫੋਰਟਨ ਦਾ ਇੰਜੈਕਸ਼ਨ ਹੁੰਦਾ ਜਿਹੜਾ ਕਿ ਨਸ਼ੇੜੀ ਜਿਹੜੇ ਨੇ ਉਹ ਸਿੱਧਾ ਟੀਕੇ ਲਈ ਲਾਉਂਦੇ ਆ, ਉਹ ਵੀ ਅਸੀਂ ਇਸੀ ਆਰਡਰ ਦੇ ਵਿੱਚ ਉਹਦੀ ਸਪਲਾਈ ਜਿਹੜੀ ਰੈਗੂਲੇਟ ਕਰਤੀ ਸੀ। ਤੇ ਜਿਹੜਾ ਵੀ ਕੋਈ ਕੈਮੀਕਲ ਜਾਂ ਕੈਮਿਸਟ ਜਾਂ ਕੋਈ ਮੈਡੀਕਲ ਸਟੋਰ ਇਹ ਦਵਾਈਆਂ ਵੇਚੂਗਾ ਬਿਨਾਂ ਰਿਕਾਰਡ ਦੇ ਜਾਂ ਬਿਨਾਂ ਪਰਚੀ ਦੇ, ਉਹਦੇ ਖਿਲਾਫ ਵੀ ਅਸੀਂ ਸਖਤ ਕਾਰਵਾਈ ਜਿਹੜੀ ਕਰਾਵਾਂਗੇ। ਜਦੋਂ ਦਾ ਯੁੱਧ ਨਸ਼ਿਆਂ ਵਿਰੁੱਧ ਸ਼ੁਰੂ ਹੋਇਆ, ਲਗਭਗ 32 ਜਿਹੜੇ ਲਾਇਸੈਂਸਿਸ ਹੈਗੇ ਮੈਡੀਕਲ ਸਟੋਰਾਂ ਦੇ, ਉਹ ਕੈਂਸਲ ਸਸਪੈਂਡ ਕੀਤੇ ਜਾ ਚੁੱਕੇ ਨੇ ਤੇ ਦੋ ਜਿਹੜੇ ਆਪਣੇ ਲਾਇਸੈਂਸ ਹੈ ਉਹ ਕੈਂਸਲ ਕੀਤੇ ਜਾ ਚੁੱਕੇ ਨੇ। 6 ਜਿਹੜੇ ਫਰਮ ਹੈਗੀਆਂ ਉੱਥੇ ਸੀਜ਼ਰਸ ਕੀਤੇ ਗਏ ਨੇ, ਉੱਥੇ ਰੇਡ ਮਾਰ ਕੇ ਇਹਨਾਂ ਵੱਲੋਂ ਜਿਹੜੀ ਹੈ ਸਾਰੀ ਸੀਜ਼ਿੰਗ ਓਪਰਚੁਨਿਟੀ ਵੀ ਜਿਹੜੀ ਹੈ ਅਵੇਲ ਕੀਤੀ ਗਈ ਹੈ। ਇਸ ਤੋਂ ਇਲਾਵਾ ਮੇਰਾ ਤੇ ਸੀਪੀ ਸਾਹਿਬ ਨੇ ਇੱਕ ਵੱਡੀ ਜਿਹੜੀ ਅਸੀਂ ਅਨਾਉਂਸਮੈਂਟ ਕਰਨੀ ਸੀ, ਜਿਹਦੇ ਲਈ ਮੁੱਖ ਤੌਰ ਤੇ ਅਸੀਂ ਇਹ ਪ੍ਰੈਸ ਕਾਨਫਰੰਸ ਬੁਲਾਈ ਸੀ, ਉਹ ਇਹ ਸੀ ਕਿ ਜਿਹੜੇ ਇਹ ਮਰੀਜ਼ ਨੇ, ਭਾਵੇਂ ਉਹ ਓਟ ਸੈਂਟਰ ਤੇ ਨੇ, ਭਾਵੇਂ ਡੀ ਐਡਿਕਸ਼ਨ ਸੈਂਟਰ ਤੇ ਨੇ, ਭਾਵੇਂ ਸਾਡੇ ਰੀਹੈਬ ਸੈਂਟਰ ਤੇ ਨੇ, ਅਸੀਂ ਸਾਰਿਆਂ ਨੂੰ ਇਹ ਦੱਸਣਾ ਚਾਹੁੰਦੇ ਹਾਂ, ਇਹਨਾਂ ਤੋਂ ਅਸੀਂ ਇਨਫੋਰਮੇਸ਼ਨ ਕਲੈਕਟ ਕਰ ਰਹੇ ਨੇ ਕਿ ਇਹ ਨਸ਼ਾ ਜਿਹੜਾ ਹੈ ਇਹ ਲੈਂਦੇ ਕਿੱਥੋਂ ਨੇ, ਕਿਹੜੇ ਤਸਕਰ ਤੋਂ ਲੈ ਰਹੇ ਨੇ, ਕਿਹੜੇ ਮੁਹੱਲੇ ਤੋਂ ਲੈ ਰਹੇ ਨੇ, ਤੇ ਉਹਦੀ ਅਸੀਂ ਹੌਟ ਸਪੌਟਿੰਗ ਕਰਵਾਈ ਹੈ, ਕਿਹੜੇ ਏਰੀਆਜ਼ ਤੋਂ ਮਿਲਦੇ ਪਏ ਨੇ, ਉਹਦੀ ਲਿਸਟ ਵੀ ਸਾਡੇ ਕੋਲ ਤਿਆਰ ਹੋ ਚੁੱਕੀ ਹੈ। ਇਹ ਜਿਹੜੇ ਏਰੀਆਜ਼ ਹੋਣਗੇ ਇਹਨਾਂ ਨੂੰ ਅਸੀਂ ਅਡਾਪਟ ਕਰਨ ਲੱਗੇ ਹਾਂ, ਮੈਂ ਤੇ ਸੀਪੀ ਸਾਹਿਬ ਪ੍ਰਸ਼ਾਸਨ ਵੱਲੋਂ। ਇਹਦੇ ਵਿੱਚ ਪੁਲਿਸ ਵੱਲੋਂ ਸਖਤੀ ਨਾਲ ਐਨਫੋਰਸਮੈਂਟ ਕਰਾਈ ਜਾਏਗੀ ਕਿ ਇਹਨਾਂ ਏਰੀਆਜ਼ 'ਚ ਤਾਂ ਬਿਲਕੁਲ ਵੀ ਆਉਣ ਵਾਲੇ ਮਹੀਨਿਆਂ 'ਚ ਨਸ਼ਾ ਨਹੀਂ ਵਿਕੂਗਾ ਤੇ ਪ੍ਰਸ਼ਾਸਨ ਵੱਲੋਂ, ਸਿਵਲ ਪ੍ਰਸ਼ਾਸਨ ਵੱਲੋਂ ਸਾਰੇ ਮਹਿਕਮਿਆਂ ਦੇ ਸਹਿਯੋਗ ਨਾਲ ਇੱਥੇ ਡਿਵੈਲਪਮੈਂਟ ਦਾ ਇੱਕ ਮਾਡਲ ਤਿਆਰ ਕੀਤਾ ਜਾਵੇਗਾ ਕਿ ਲੋਕਾਂ ਨੂੰ ਨਸ਼ਾ ਕਰਨ ਦੀ ਲਤ ਲੱਗੇ ਹੀ ਨਾ। ਉੱਥੇ ਵਧੀਆ ਸਟਰੀਟ ਲਾਈਟਸ, ਖੇਡ ਮੈਦਾਨ, ਸੜਕਾਂ, ਪ੍ਰੋਪਰ ਉੱਥੇ ਵਿਕਾਸ ਕਰਵਾਇਆ ਜਾਊਗਾ। ਜੇ ਕਿਸੇ ਨੂੰ ਪੜ੍ਹਾਈ ਦੀ ਜ਼ਰੂਰਤ ਹੈ, ਜੇ ਕਿਸੇ ਨੂੰ ਸਿਹਤ ਦੀ ਜ਼ਰੂਰਤ ਹੈ, ਜੇ ਕਿਸੇ ਨੇ ਕੁਝ ਸਿੱਖਣਾ ਹੈ, ਕੌਸ਼ਲ ਵਿਕਾਸ ਆਪਣਾ ਕਰਨਾ ਹੈਗਾ, ਉਹਦੇ ਬਾਰੇ ਵੀ ਪ੍ਰੋਪਰ ਪਲਾਨ ਤਿਆਰ ਕੀਤਾ ਜਾਵੇਗਾ। ਐਂਡ ਆਉਣ ਵਾਲੇ ਮਹੀਨਿਆਂ ਦੇ ਵਿੱਚ ਇਹ ਸਾਰੇ ਏਰੀਆਜ਼ ਨੂੰ ਅਸੀਂ ਨਸ਼ਾ ਮੁਕਤ ਕਰਨ ਦੀ ਕੋਸ਼ਿਸ਼ ਕਰਾਂਗੇ। ਪੂਰੇ ਪੂਰੇ ਸ਼ਹਿਰ ਦੇ ਵਿੱਚ ਤਾਂ ਅਸੀਂ ਕਰਨਾ ਹੀ ਹੈ, ਪਰ ਇਹਨਾਂ ਏਰੀਆਜ਼ ਨੂੰ ਅਸੀਂ ਖਾਸ ਤੌਰ ਤੇ, ਮੁੱਖ ਤੌਰ ਤੇ ਧਿਆਨ ਦੇਵਾਂਗੇ ਤਾਂ ਕਿ ਸਾਡੇ ਜਿਹੜਾ ਜ਼ਿਲ੍ਹਾ ਜਲੰਧਰ ਦੇ, ਖਾਸ ਤੌਰ ਤੇ ਸ਼ਹਿਰ ਜਲੰਧਰ ਦੇ ਵਿੱਚ ਨਸ਼ਾ ਬਿਲਕੁਲ ਵੀ ਖਤਮ ਹੋ ਜਾਵੇ।
ਨਾਲ ਹੀ ਅਵੇਅਰਨੈਸ ਜਿਹੜੀ ਐਕਟੀਵਿਟੀਜ਼ ਹੈ, ਜਿਹਦੇ ਵਿੱਚ ਆਪਾਂ ਪ੍ਰੀਵੈਂਸ਼ਨ ਸਭ ਤੋਂ ਜ਼ਰੂਰੀ ਹੁੰਦਾ ਹੈਗਾ, ਉਹਦੇ ਲਈ ਅਸੀਂ ਇਸੀ ਮਹੀਨੇ ਮੈਂ ਤੇ ਮੈਡਮ ਸੀਪੀ ਨੇ ਪਲਾਨ ਕੀਤਾ, ਅਸੀਂ ਇੱਕ ਬਹੁਤ ਵੱਡੀ ਮੈਰਾਥਨ ਕਰਾਵਾਂਗੇ ਲਗਭਗ 20 ਅਪ੍ਰੈਲ ਦੇ ਨੇੜੇ ਤੇੜੇ, ਜਿਹਦੇ ਵਿੱਚ ਸਾਰੇ ਹੀ ਅਦਾਰਿਆਂ ਨੂੰ, ਭਾਵੇਂ ਛੋਟੇ ਬੱਚੇ ਨੇ, ਵੱਡੇ ਬੱਚੇ ਨੇ, ਕੋਈ ਵੱਡੀ ਉਮਰ ਦਾ ਵਿਅਕਤੀ ਭੱਜਣਾ ਚਾਹੁੰਦਾ ਹੈ, ਉੱਥੇ ਉਹਨਾਂ ਨੂੰ ਬੁਲਾਇਆ ਜਾਊਗਾ ਐਂਡ ਪ੍ਰੋਪਰ ਉਹਨਾਂ ਨੂੰ ਨਸ਼ਿਆਂ ਖਿਲਾਫ ਜਾਣਕਾਰੀ ਦਿੱਤੀ ਜਾਣੀ ਹੈ ਕਿ ਉਹ ਨਸ਼ੇ ਵਿਰੁੱਧ ਇੱਕ ਜਿਹੜਾ ਯੁੱਧ ਚੱਲਦਾ ਪਿਆ, ਉਹਦੇ ਵਿੱਚ ਆਪਣੀਆਂ ਜਿਹੜਾ ਹਿੱਸਾ ਪਾਉਣ। ਉਹਦੀ ਜਾਣਕਾਰੀ ਵੀ ਅਸੀਂ ਛੇਤੀ ਜਿਹੜੀ ਤੁਹਾਡੇ ਨਾਲ ਸ਼ੇਅਰ ਕਰਾਂਗੇ। ਸਾਡੇ ਕੁਝ ਅਜਿਹੇ ਜਿਹੜੇ ਨਸ਼ੇ ਤੋਂ ਗ੍ਰਸਤ ਵਿਅਕਤੀ ਸੀਗੇ, ਜਿਹੜੇ ਕਿ ਪਿਛਲੇ ਦਿਨੀ ਬਾਹਰ ਆਏ ਨੇ ਜਦੋਂ ਇਹ ਸਾਡਾ ਅਭਿਆਨ ਚੱਲਿਆ ਹੈਗਾ, ਅਸੀਂ ਉਹਨਾਂ ਨੂੰ ਮਾਡਲ ਬਣਾ ਕੇ ਉਹਨਾਂ ਦੀ ਸਕਸੈਸ ਸਟੋਰੀ ਸ਼ੇਅਰ ਕਰਕੇ ਜਿੰਨੇ ਸਾਡੇ ਵਿਅਕਤੀ ਹੁਣ ਨਸ਼ੇ ਦੀ ਲਤ ਨਾਲ ਆਦੀ ਨੇ, ਉਹਨਾਂ ਦੇ ਨਾਲ ਸ਼ੇਅਰ ਕਰਾਂਗੇ ਤਾਂ ਕਿ ਉਹਨਾਂ ਨੂੰ ਇੱਕ ਐਗਜ਼ਾਮਪਲ ਸੈੱਟ ਹੋ ਸਕੇ ਕਿ ਨਸ਼ੇ ਤੋਂ ਕਿਵੇਂ ਬਾਹਰ ਆ ਕੇ ਵੀ ਤੁਸੀਂ ਆਪਣੀ ਜ਼ਿੰਦਗੀ ਜਿਹੜੀ ਵਧੀਆ ਢੰਗ ਨਾਲ ਜੀ ਸਕਦੇ ਹੋ। ਤੁਹਾਨੂੰ ਮੈਂ ਇਸ ਪ੍ਰੈਸ ਕਾਨਫਰੰਸ ਰਾਹੀਂ ਜਿਹੜਾ ਨੰਬਰ ਪੰਜਾਬ ਸਰਕਾਰ ਵੱਲੋਂ ਜਾਰੀ ਹੋਇਆ ਹੈਗਾ, ਜਿਹਦੇ ਵਿੱਚ ਕੋਈ ਵੀ ਵਿਅਕਤੀ ਨਸ਼ਾ ਤਸਕਰਾਂ ਖਿਲਾਫ ਜਾਣਕਾਰੀ ਦੇ ਸਕਦਾ, ਜੋ ਕਿ ਬਿਲਕੁਲ ਅਨੋਨਿਮਸ ਰੱਖੀ ਜਾਣੀ ਹੈ, ਉਹ ਮੈਂ ਸ਼ੇਅਰ ਕਰਨਾ ਚਾਹੁੰਦਾ। ਇਹ WhatsApp number ਹੈ 9779100200, 9779100200। ਤੇ ਇੱਕ ਨੰਬਰ ਜਿਹੜਾ ਸਾਡਾ ਡੀ ਐਡਿਕਸ਼ਨ ਸੈਂਟਰ ਦਾ, ਤਾਂ ਕਿ ਜੋ ਕੋਈ ਵਿਅਕਤੀ ਨਸ਼ਾ ਛੱਡਣਾ ਚਾਹੁੰਦਾ ਹੈ ਪਰ ਉਹ ਛੱਡ ਨਹੀਂ ਪਾ ਰਿਹਾ, ਉਹ ਇੱਕ ਸਾਡਾ ਲੈਂਡਲਾਈਨ ਨੰਬਰ ਹੈ। ਵਰਕਿੰਗ ਆਵਰਸ ਦੇ ਵਿੱਚ ਤੁਸੀਂ ਉੱਥੇ ਕਾਲ ਕਰਕੇ ਨਸ਼ਾ ਛੱਡਣਾ ਕਿਵੇਂ ਛੱਡ ਸਕਦੇ ਹੋ, ਉਸ ਬਾਰੇ ਜਾਣਕਾਰੀ ਲੈ ਸਕਦੇ ਹੋ। ਉਹ ਨੰਬਰ ਹੈ 0181 0181 2911960, 0181 2911960। ਸੋ ਮੈਂ ਤੇ ਸੀਪੀ ਸਾਹਿਬ ਤਾਂ ਸਾਡੇ ਸਾਰੇ ਅਫਸਰ ਸਾਹਿਬਾਨ ਤੁਹਾਨੂੰ ਸਾਰਿਆਂ ਨੂੰ ਇਹੀ ਆਸ ਰੱਖਦੇ ਹਾਂ, ਇਹੀ ਅਪੀਲ ਕਰਦੇ ਹਾਂ ਕਿ ਤੁਸੀਂ ਆਪਣੇ ਮਾਧਿਅਮ ਰਾਹੀਂ ਸਾਰੀ ਇਹ ਜਾਣਕਾਰੀ ਲੋਕਾਂ ਤੱਕ ਪਹੁੰਚਾਓ। ਐਂਡ ਸਭ ਤੋਂ ਜ਼ਰੂਰੀ, ਜਿਹੜੇ ਨਸ਼ਾ ਤਸਕਰ ਦੇਖ ਰਹੇ ਨੇ ਇਹ ਸਾਰੀ ਕਾਨਫਰੰਸ ਨੂੰ, ਉਹ ਪੰਜਾਬ ਸਰਕਾਰ ਦਾ ਯੁੱਧ ਨਸ਼ਿਆਂ ਵਿਰੁੱਧ ਇਹ ਇੱਕ ਸਖਤ ਮੁਹਿੰਮ ਚੱਲਦੀ ਪਈ ਹੈ। ਮੈਨੂੰ ਲੱਗਦਾ ਹੁਣ ਤੱਕ ਤਾਂ ਵੈਸੇ ਵੀ ਉਹ ਛੱਡ ਕੇ ਜਾ ਚੁੱਕੇ ਹੋਣੇ ਆ, ਪਰ ਜਿਹੜੀ ਆ ਸਾਰੀ ਅਸੀਂ ਜਾਣਕਾਰੀ ਦੱਸੀ ਹੈ, ਇਸ ਤੋਂ ਬਾਅਦ ਬਿਲਕੁਲ ਵੀ ਸਾਡੇ ਜਲੰਧਰ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਤਸਕਰੀ ਦਾ ਕੋਈ ਸਕੋਪ ਨਹੀਂ ਬਚਦਾ ਤੇ ਜਿਹੜੇ ਵਿਅਕਤੀ ਇਸ ਨਸ਼ਿਆਂ ਕਰਕੇ ਖਰਾਬ ਹੋ ਚੁੱਕੇ ਨੇ, ਉਹਨਾਂ ਨੂੰ ਇੱਕ ਉਮੀਦ ਦੀ ਕਿਰਨ ਹੈ ਕਿ ਉਹ ਆਪਣੀ ਡੀ ਐਡਿਕਸ਼ਨ ਤੇ ਰੀਹੈਬਿਲਿਟੇਸ਼ਨ ਰਾਹੀਂ ਵਾਪਸ ਸਮਾਜ ਦਾ, ਸੁਸਾਇਟੀ ਦਾ ਹਿੱਸਾ ਬਣ ਸਕਣ। ਇਹ ਸਾਡੇ ਪੰਜਾਬ ਸਰਕਾਰ ਦਾ ਇੱਕ ਸੁਪਨਾ ਹੈ, ਜਿਹਨੂੰ ਅਸੀਂ ਰੰਗਲਾ ਪੰਜਾਬ ਦਾ ਸੁਪਨਾ ਕਹਿੰਦੇ ਹਾਂ, ਉਹਨੂੰ ਅਸੀਂ ਜ਼ਰੂਰ ਪੂਰਾ ਕਰਾਂਗੇ। ਬਹੁਤ ਬਹੁਤ ਧੰਨਵਾਦ। ਜੇ ਕੋਈ ਸਵਾਲ ਹੈ?
ਸਰ, 120 ਫੁੱਟੀ ਰੋਡ ਤੇ ਨਾ ਇੱਕ ਸੈਂਟਰ ਬਣਿਆ ਹੋਇਆ ਸਰ। ਸਰ, ਉੱਥੇ ਨਾ ਜਿਹੜੇ ਕੁਝ ਵਿਅਕਤੀ ਜਾਂ ਲੜਕੇ ਜਿਹੜੇ ਨਸ਼ਾ ਕਰਦੇ ਨੇ, ਉਹਨਾਂ ਨੂੰ ਟੈਬਲੇਟ ਵਗੈਰਾ ਉੱਥੇ ਦਿੱਤੀ ਜਾਂਦੀ ਹੈ।
ਸਰ, ਉਹ ਟੈਬਲੇਟ ਬਾਅਦ 'ਚ ਮੁੜ ਕੇ ਜਿਹੜਾ ਸਟਾਕ ਨਹੀਂ ਆਉਂਦਾ ਹੈਗਾ ਪਿੱਛੋਂ ਤੇ ਉਹਨਾਂ ਨੂੰ ਬਾਹਰ ਬਲੈਕ ਵੇਚੀ ਜਾਂਦੀ ਹੈ ਸਰ।
ਅੱਗੇ ਸੇਲ ਕੀਤੀ ਜਾਂਦੀ।
ਸਰ, ਕੁਝ ਕਰਮਚਾਰੀ ਵੀ ਜਿਹੜੇ ਕਿ ਲੋਕ ਲਗਾ ਦਿੰਦੇ ਨੇ ਉੱਥੇ।
ਸ਼ੇਖੇ ਪਿੰਡ ਵਾਲੇ ਸੈਂਟਰ ਦੇ ਬਾਹਰ ਵੀ ਇੱਦਾਂ ਹੀ ਆ, ਦਵਾਈ ਲੈ ਲੈਂਦੇ ਆ, ਬਾਅਦ ਚ ਉਹ
ਇਲੀਗਲ ਤਰੀਕੇ ਨਾਲ
ਸਰ,
ਦਵਾਈ ਸੇਲ ਕੀਤੀ ਜਾਂਦੀ ਆ
ਕਰ ਰਹੇ ਨੇ,
ਇਲੀਗਲ ਉੱਥੇ ਤੁਸੀਂ ਜਾ ਕੇ ਦੇਖੋਗੇ ਨਾ ਸਰ,
ਬਾਹਰ। 100 ਰੁਪਏ ਦੀ ਇੱਕ ਗੋਲੀ ਤੇ ਉਹ ਵੀ ਵੇਚੀ ਜਾ ਰਹੀ ਹੈ।
ਆਥੋਰਾਈਜ਼ ਨਹੀਂ ਹੈਗੇ ਜਿਹੜੇ ਇਲੀਗਲ ਕਰ ਰਹੇ।
ਬਿਲਕੁਲ, ਇਹ ਦੋਵੇਂ ਜਿਹੜੇ ਤੁਸੀਂ ਏਰੀਆ ਦੱਸੇ ਆ, ਇਹਨੂੰ ਡਾਇਵਰਜਨ ਕਹਿੰਦੇ ਆ ਕਿ ਜਦੋਂ ਉਹ ਗੋਲੀ ਲੈ ਕੇ ਜਾਂਦੇ ਨੇ ਤਾਂ ਬਾਹਰ ਉਹ ਜਿਹੜੇ ਵਿਅਕਤੀ ਆ ਉੱਥੇ ਸੇਲ ਕਰ ਦਿੰਦੇ ਆ।
ਸੇਲ ਕਰਦੇ।
ਸਾਡੇ ਧਿਆਨ ਦੇ ਵਿੱਚ ਹੈ, ਇਸ ਤੇ ਵੀ ਜਿਹੜਾ ਸਾਡਾ Action ਪਲਾਨ ਬਣਿਆ ਹੋਇਆ ਹੈ। ਆਉਣ ਵਾਲੇ ਦਿਨਾਂ 'ਚ ਤੁਸੀਂ ਦੇਖੋਗੇ ਇਸ ਤੇ ਵੀ ਬਹੁਤ ਘਾਟ ਜਿਹੜੀ ਹੋਣੀ।
ਮੈਂ ਗੱਲ ਕਰੀਏ ਤੁਹਾਡੇ ਚੋਂ ਵੀ ਜਦੋਂ ਰੇਡ ਕੀਤੀ ਸੀ ਅਲੱਗ-ਅਲੱਗ ਜਗ੍ਹਾ ਤੇ, ਲੋਕਾਂ ਨੇ ਕਿਹਾ ਸੀ ਵੱਡੇ ਮੱਛਰ ਜਿਹੜੇ ਫੜ ਲਏ ਗਏ ਨੇ ਤੇ ਉਹਨਾਂ ਦੇ ਅੱਗੋਂ ਜਿਹੜੇ ਉਹਨਾਂ ਦੇ ਘਰ ਦੇ ਪਰਿਵਾਰ ਜਾਂ ਅੱਗੋਂ ਉਹਨਾਂ ਨੇ ਮੁੰਡੇ ਰੱਖੇ ਹੋਏ ਨੇ, ਉਹ ਹਾਲੇ ਵੀ ਕਿਹੜੇ ਆ ਉਹ ਵੇਚਦੇ ਨੇ। ਇਸ ਦੇ ਬਾਰੇ ਵੀ ਕੋਈ?
ਜਿਹੜੀ ਸਾਡੀ ਹੁਣ ਤੱਕ ਗ੍ਰਿਫਤਾਰੀਆਂ ਹੋਈਆਂ, ਇਹਦੇ ਵਿੱਚੋਂ ਬਹੁਤ ਸਾਰੀ, ਜਿਵੇਂ 121 ਗ੍ਰਿਫਤਾਰੀਆਂ ਮੈਂ ਤੁਹਾਨੂੰ ਦੱਸੀਆਂ ਪਿਛਲੇ ਇੱਕ ਮਹੀਨੇ 'ਚ ਹੋਈਆਂ, ਇਹਦੇ ਚੋਂ ਬਹੁਤ ਸਾਰੇ ਫਸਟ ਟਾਈਮਰਸ ਹੈ। ਸੋ ਉਹ ਬੇਸਿਕਲੀ ਉਹੀ ਜਣੇ ਹੈ ਜਿਹੜੇ ਕਿ ਵੱਡੀ ਮੱਛਲੀਆਂ ਜਿਨ੍ਹਾਂ ਦਾ ਆਪਾਂ ਕਹਿ ਰਹੇ ਹਾਂ ਕਿ ਉਹ ਆਪ ਤੇ ਜੇਲ੍ਹ 'ਚ ਹੈ ਜਾਂ ਜਲੰਧਰ ਛੱਡ ਕੇ ਜਾ ਚੁੱਕੇ ਹੈ, ਪਰ ਜਿਹੜੇ ਉਹਨਾਂ ਦੇ ਬਿਹਾਫ ਤੇ ਸਟਰੀਟ ਲੈਵਲ ਤੇ ਪੈਡਲਿੰਗ ਕਰਦੇ ਹੈ। ਸੋ ਉਹ ਸਟਰੀਟ ਲੈਵਲ ਦੀ ਜਿਹੜੀ ਪੈਡਲਿੰਗ ਹੈਗੀ ਹੈ, ਉਹ ਤੇ ਪੂਰੀ ਤਰ੍ਹਾਂ ਨੱਥ ਪਾਉਣਾ ਹੀ ਸਾਡਾ ਫਸਟ ਮਕਸਦ ਹੈ ਕਿ ਸਾਡੀ ਜਿਹੜੀ ਸਪਲਾਈ ਲਾਈਨ ਆ ਰਹੀ ਹੈ, ਉਹ ਬਿਲਕੁਲ ਹੀ ਚੋਕ ਹੋ ਜਾਏ, ਤੇ ਉਹ ਉਸ ਤੇ ਕਾਰਵਾਈ ਚੱਲ ਰਹੀ ਹੈ।
ਸਰ, ਹੌਟਸਪੌਟ ਕਿੰਨੇ ਨੇ? ਤੁਸੀਂ ਦੱਸਿਆ ਹੌਟਸਪੌਟ ਕਿੰਨੇ ਨੇ ਟੋਟਲ ਹੌਟਸਪੌਟ?
ਹੌਟਸਪੌਟ ਸਾਡੇ ਕੋਲ ਜਿਹੜੀ ਕਰੰਟ ਲਿਸਟ ਹੈ 12 ਦੇ ਕਰੀਬ ਆ ਚੁੱਕੇ ਨੇ, ਪਰ ਇਹ ਏਰੀਆ ਅਸੀਂ ਜਿਹੜਾ ਲਿਸਟ ਹੈ ਹਜੇ ਇਹਨੂੰ ਸਾਰਵਜਨਿਕ ਨਹੀਂ ਕਰਾਂਗੇ। ਪਹਿਲਾਂ ਇਸ ਤੇ ਅਸੀਂ ਕੰਮ ਕਰਾਂਗੇ, ਕਿਉਂਕਿ ਕਈ ਵਾਰੀ ਸਟਿਗਮੇਟਾਈਜ਼ ਹੋ ਜਾਂਦਾ ਹੈਗਾ ਜੀ ਕਿ ਵੀ ਇਹ ਏਰੀਆ ਜੀ ਸਾਡਾ ਉਸ ਵਾਲਾ ਇਹ ਵਾਲਾ ਏਰੀਆ ਹੈਗਾ। ਸੋ ਸਮੇਂ ਆਉਣ ਤੇ ਅਸੀਂ ਉਸ ਨੂੰ ਸਾਰਵਜਨਿਕ ਕਰਾਂਗੇ।
ਥੋੜਾ ਰੋਡ ਮੈਪ ਸਰ ਸਮਝਾ ਦਿੰਦੇ, ਜਿਵੇਂ ਤੁਸੀਂ ਦੱਸਿਆ ਵੀ ਰੌਕ ਕਰਨਾ, ਸਟਰੀਟ ਲਾਈਟਸ ਲਾਉਂਗੇ ਤੁਸੀਂ, ਪਲੇ ਗਰਾਊਂਡ ਬਣਾਉਂਗੇ, ਤਾਂ ਲੱਗਦਾ ਸਟਰੀਟ ਲਾਈਟ ਲਾਉਣਾ ਪਲੇ ਗਰਾਊਂਡ ਦਾ?
ਐਨਫੋਰਸ
ਇੱਕ ਤੇ ਪੁਲਿਸ ਇਨਫੋਰਸਮੈਂਟ ਆਏਗੀ ਪਹਿਲਾਂ ਜੀ। ਸੋ ਪੁਲਿਸ ਵੱਲੋਂ ਉਸ ਏਰੀਆ ਦੇ ਵਿੱਚ ਮਤਲਬ ਡਿਵੈਲਪਮੈਂਟ ਦੇ ਕੰਮ ਦਾ ਫਾਇਦਾ ਤਾਂ ਹੀ ਹੈ ਕਿ ਸਭ ਤੋਂ ਪਹਿਲਾਂ ਉਸ ਏਰੀਆ ਦੇ ਵਿੱਚ ਪੂਰੀ ਤਰ੍ਹਾਂ ਨਾਲ ਨਸ਼ੇ ਦੀ ਵਿਕਰੀ ਬੰਦ ਹੋ ਜਾਏ, ਠੀਕ ਹੈ। ਜਿਹੜੀ ਸਟਰੀਟ ਲੈਵਲ ਪੈਡਲਿੰਗ ਹੋ ਰਹੀ ਹੈ, ਉੱਥੇ ਵਿੱਚ ਕਿਸੇ ਬੰਦੇ ਦਾ ਜਾ ਕੇ ਨਸ਼ਾ ਵੇਚਣ ਦੀ ਹਿੰਮਤ ਨਹੀਂ ਹੋਣੀ ਚਾਹੀਦੀ। ਉਹਦੇ ਲਈ ਜੋ ਸਾਨੂੰ ਪਾਰਕਸ ਉਹ ਦੱਸ ਰਹੇ ਹੈ, ਜੋ ਸਟਰੀਟ ਲਾਈਟਸ ਦੱਸ ਰਹੇ ਹੈ, ਉਹ ਉਹਦੇ ਲਈ ਜ਼ਰੂਰੀ ਹੈਗੀ ਹੈ ਕਿ ਬੰਦੇ ਤੁਰਦੇ ਫਿਰਦੇ ਉੱਥੇ ਵੇਚਣ ਦਾ ਕੰਮ ਨਾ ਕਰਨ। ਉਹ ਤੋਂ ਬਾਅਦ ਡਿਵੈਲਪਮੈਂਟ ਪ੍ਰੋਜੈਕਟਸ ਜਿਹੜੇ ਕਰਾਏ ਜਾਂਦੇ।
ਇੱਕ ਇਹ ਸਾਈਕਲ ਹੁੰਦਾ ਹੈ, ਐਨਫੋਰਸਮੈਂਟ, ਡੀਐਡਿਕਸ਼ਨ, ਪ੍ਰੀਵੈਂਸ਼ਨ। ਸੋ ਜਿਹੜਾ ਆਪਣਾ ਇਹ ਪੂਰਾ ਪ੍ਰੋਸੈਸ ਹੈ, ਤਿੰਨਾਂ ਚੀਜ਼ਾਂ ਨੂੰ ਕਵਰ ਕਰਨਾ ਜ਼ਰੂਰੀ ਹੁੰਦਾ ਹੈ। ਜਦੋਂ ਅਸੀਂ ਕਿਸੇ ਏਰੀਆ ਨੂੰ ਕਹਿ ਰਹੇ ਹਾਂ ਨਸ਼ਾ ਮੁਕਤ ਕਰਨਾ ਹੈ, ਮਾਡਲ ਬਣਾਉਣਾ, ਤਿੰਨੇ ਚੀਜ਼ਾਂ ਤੇ ਹੀ ਅਸੀਂ ਕੰਮ ਕਰਨਾ ਹੈ। ਸਭ ਤੋਂ ਜ਼ਰੂਰੀ ਆਫ ਕੋਰਸ ਐਨਫੋਰਸਮੈਂਟ ਹੈ ਨਾ, ਫਸਟ ਸਟੈਪ ਜਿਹੜਾ ਹੈ।
ਮੈਮ, ਅਕਸਰ ਦੇਖਿਆ ਜਾਂਦਾ ਕਿ ਜਿਹੜੇ ਨਸ਼ੇ ਵੇਚਣ ਵਾਲੇ ਉਹ ਕਿਰਾਇਆਂ ਤੇ ਰਹਿੰਦੇ ਨੇ। ਕਿੱਦਾਂ ਇੱਥੇ ਸਖਤੀ ਪੁਲਿਸ ਵੱਲੋਂ ਕੀਤੀ ਜਾਂਦੀ, ਉਹ ਦੂਜੇ ਸ਼ਹਿਰ ਏਰੀਏ ਦੇ ਵਿੱਚ ਜਾ ਕੇ ਉਹ ਕਿਰਾਏ ਤੇ ਮਕਾਨ ਲੈ ਕੇ ਕਿਹੜਾ ਨਸ਼ਾ ਵਿਕਦਾ ਹੈਗਾ। ਇਸ ਦੇ ਉੱਤੇ ਵੀ ਇਹ ਕਿਰਾਏਦਾਰਾਂ ਦੇ ਉੱਤੇ ਕਿਹੜੀ ਸਖਤ ਕਰਨੀ?
ਬਿਲਕੁਲ ਠੀਕ ਤੁਸੀਂ ਦੱਸ ਰਹੇ ਹੋ। ਸਾਡੇ ਵੀ ਨੋਟਿਸ 'ਚ ਹੈ, ਜੋ ਅਸੀਂ ਆਪਣੇ ਆਊਟ ਆਫ ਡਿਸਟ੍ਰਿਕਟ ਦੇ ਕਈ ਡਰੱਗ ਪੈਡਲਰ ਇੱਥੇ ਅਰੈਸਟ ਕੀਤੇ, ਉਹ ਇੱਥੇ ਕਿਰਾਏ ਦੇ ਉਸ ਵਿੱਚ ਹੀ ਰਹਿ ਰਹੇ ਸੀ। ਸੋ ਉਹ ਕਾਰਵਾਈ ਆਪਣੀ ਚੱਲ ਰਹੀ ਹੈ। ਅਸੀਂ ਬੇਸਿਕਲੀ ਅੱਜ ਪ੍ਰੈਸ ਕਾਨਫਰੰਸ ਰਾਹੀਂ ਸਾਰਿਆਂ ਨੂੰ ਇਹੀ ਦੱਸਣਾ ਚਾਹ ਰਹੇ ਸੀ ਕਿ ਇਸ ਯੁੱਧ ਨਸ਼ਿਆਂ ਵਿਰੁੱਧ ਨੂੰ ਚੱਲਦੇ ਹੋਏ ਹੁਣ ਇੱਕ ਮਹੀਨਾ ਹੋਇਆ ਹੈ, ਸੋ ਉਹਦੇ ਵਿੱਚ ਸਾਡੀਆਂ ਇਹ ਹੁਣ ਤੱਕ ਅਸੀਂ ਕੰਮ ਕੀਤਾ ਹੈ ਤੇ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹ ਸਭ ਕੁਝ ਜਾਰੀ ਹੀ ਰਹੇਗਾ, ਪੁਲਿਸ ਐਨਫੋਰਸਮੈਂਟ ਦਾ ਵੀ ਤੇ ਜੋ ਰੀਹੈਬਿਲਿਟੇਸ਼ਨ ਤੇ ਡੀ ਐਡਿਕਸ਼ਨ ਦਾ ਡੀਸੀ ਸਾਹਿਬ ਨੇ ਦੱਸਿਆ ਹੈ।
ਜਿੱਦਾਂ ਮਕਾਨ ਕਿਰਾਇਆ ਤੇ ਦੇਣਾ, ਮਾਲਕ ਮਕਾਨਾਂ ਦੇ ਉੱਤੇ ਵੀ ਏਦਾਂ ਹੀ ਕਾਰਵਾਈਆਂ ਕੀਤੀ ਜਾਣਗੀਆਂ?
ਮੈਮ, ਇੱਕ ਨਾ ਥੋੜੇ ਦਿਨ ਪਹਿਲਾਂ ਇੱਕ ਨਸ਼ਾ ਤਸਕਰ ਜਾਂ ਨਸ਼ਾ ਐਡਿਕਟ ਕੋਲੋਂ ਰਿਸ਼ਵਤ ਲੈਣ ਦਾ ਮਾਮਲਾ ਸਾਹਮਣੇ ਆਇਆ ਸੀ। ਇੱਕ ਐਸਐਚਓ ਸਾਹਿਬ ਨੂੰ ਤੇ ਇੱਕ ਏਐਸਆਈ ਨੂੰ ਸਸਪੈਂਡ ਵੀ ਕੀਤਾ ਗਿਆ ਸੀਗਾ। ਉਸ ਮਾਮਲੇ ਦੇ ਵਿੱਚ।
ਉਹਦੀ ਉਹਨਾਂ ਨੇ ਦਰਖਾਸਤ ਦਿੱਤੀ ਹੋਈ ਹੈ, ਉਹਦੀ ਚੱਲ ਰਹੀ ਹੈ, ਉਸ 'ਚ ਦਰਖਾਸਤ ਦਿੱਤੀ ਹੋਈ ਹੈ, ਉਸ ਨੂੰ ਵੈਰੀਫਾਈ ਕਰ ਰਹੇ ਹਾਂ।
ਅੱਛਾ, ਇੱਕ ਰਾਮਾ ਮੰਡੀ ਤੋਂ ਜਦੋਂ ਗੁਰੂ ਗੋਬਿੰਦ ਸਿੰਘ ਐਵਨਿਊ ਵੱਲ ਜਾਈਦਾ ਹੈ ਤਾਂ ਉੱਥੇ ਸ਼ਰੇਆਮ ਨਸ਼ਾ ਵਿਕਦਾ ਹੈ, ਨਾ ਤਾਂ ਉਸ ਜਗ੍ਹਾ ਦੇ ਉੱਪਰ ਪੁਲਿਸ, ਨਾ ਉੱਥੇ ਪੁਲਿਸ ਨਹੀਂ ਹੁੰਦੀ ਕੋਈ
ਇਹ ਸਾਡੇ ਕੋਲ ਨਾ ਕਈ ਕੰਪਲੇਂਟਸ ਆਉਂਦੀਆਂ, ਹਾਂ, ਸਾਡੇ ਕੋਲ ਕਈ ਕੰਪਲੇਂਟਸ ਆਉਂਦੀਆਂ। ਹਰੇਕ ਕੰਪਲੇਂਟ ਤੇ ਸਾਡੀ ਇਹੀ ਕੋਸ਼ਿਸ਼ ਰਹਿੰਦੀ ਹੈ ਕਿ ਨਾਲ ਦੇ ਨਾਲ ਕਾਰਵਾਈ ਹੋਏ ਤੇ ਉਹਦਾ ਰਿਜ਼ਲਟ ਉੱਥੇ ਦਿਖੇ। ਸੋ ਕਈਆਂ ਨੇ ਮੈਨੂੰ ਵੀ ਕੰਪਲੇਂਟਸ ਦਿੱਤੀਆਂ ਹੋਈਆਂ, ਮੇਰੇ WhatsApp ਤੇ ਵੀ ਆਉਂਦੀਆਂ, ਜਿਹੜਾ ਨੰਬਰ DC ਸਾਹਿਬ ਨੇ ਸੇਫ ਪੰਜਾਬ ਦਾ ਦੱਸਿਆ ਉਸ ਤੇ ਵੀ ਆਉਂਦੀਆਂ। ਸੋ ਸਾਡਾ ਫਰਸਟ ਰਿਸਪੌਂਸ ਇਹੀ ਹੁੰਦਾ ਕਿ ਅਸੀਂ ਉੱਥੇ ਇੱਕਦਮ ਰੇਡ ਕਰਕੇ ਪਬਲਿਕ ਦੇ ਵਿੱਚ ਕੌਨਫੀਡੈਂਸ ਰਹੇ ਕਿ ਉਹ ਇਨਫੋਰਮੇਸ਼ਨ ਲਗਾਤਾਰ ਸਾਡੇ ਨਾਲ ਸ਼ੇਅਰ ਕਰਦੇ ਰਹੇ।
ਅੱਛਾ, ਜਦੋਂ ਡਰਾਈਵ ਚੱਲੀ ਹੈਗੀ ਆ, ਉਦੋਂ ਤਾਂ ਠੀਕ ਰਹਿੰਦਾ ਹੈ, ਬਟ ਆਫਟਰ ਡਰਾਈਵ ਜੇਕਰ ਨਾਈਟ ਨੂੰ ਦੇਖਦੇ ਹੋ, ਰਾਤ ਨੂੰ ਦੇਖਦੇ ਹੋ, ਤੇ ਉਸ ਜਗ੍ਹਾ ਦੇ ਉੱਪਰ ਸਾਰਾ ਕੁਝ ਉੱਦਾਂ ਹੀ ਸਾਰਾ।
ਤੇ ਇਸੇ ਲਈ ਤੁਹਾਡੇ ਮਾਧਿਅਮ ਰਾਹੀਂ ਅਸੀਂ ਇਸ ਲਈ ਦੱਸਣਾ ਚਾਹੁੰਦੇ ਸੀ ਵੀ ਇਹ ਗਲਤਫਹਿਮੀ ਨਾ ਰਵੇ ਕਿ ਵੀ ਇਹ ਇੱਕ ਮਹੀਨੇ ਦੀ ਕੈਂਪੇਨ ਸੀ ਜਾਂ 2 ਦਿਨ ਦਾ ਕਾਸੋ ਸੀ। ਸੋ ਇਹ ਜਿਹੜੀ ਮੁਹਿੰਮ ਹੈਗੀ ਹੈ, ਇਸ ਮੁਹਿੰਮ ਨੂੰ ਟਾਈਮ ਵੀ ਲੱਗਦਾ ਹੈ, ਕਾਰਵਾਈ ਵੀ ਹੋ ਰਹੀ ਹੈ ਤੇ ਅੱਗੇ ਵੀ ਇਸ ਦੇ ਵਿੱਚ ਜਿਵੇਂ ਵੀ ਕਾਰਵਾਈ ਬਣਦੀ ਹੈ, ਉਹ ਕਾਰਵਾਈ ਹੁੰਦੀ ਰਹੇਗੀ।
ਮੈਂ ਜਿਵੇਂ ਤੁਸੀਂ ਦੱਸ ਰਹੇ ਹੋ, ਇਹ ਬੜੀ ਵਧੀਆ ਤੁਸੀਂ ਪੁਆਇੰਟਸ ਦੱਸਿਆ, ਅਸੀਂ ਨੋਟ ਵੀ ਕੀਤੇ ਆ। ਤੁਹਾਡੇ ਨੂੰ ਸਾਰਿਆਂ ਕੋਲ ਮੇਰੇ ਤੇ ਸੀਪੀ ਸਾਹਿਬ ਦਾ ਨੰਬਰ ਵੀ ਹੈ। ਕੋਈ ਤੁਹਾਨੂੰ ਇਸ ਤਰ੍ਹਾਂ ਦੀ ਕੋਈ ਇਨਫੋਰਮੇਸ਼ਨ ਹੁੰਦੀ ਹੈ, ਕਿਉਂਕਿ ਤੁਰੰਤ Action ਲੈਣਾ ਜ਼ਰੂਰੀ ਹੈ, ਤੁਸੀਂ ਸਾਡੇ ਨਾਲ ਵੀ ਸਾਂਝੀ ਕਰਿਆ ਕਰੋ ਤਾਂ ਕਿ ਅਸੀਂ ਮੌਕੇ ਤੇ ਹੀ ਉਸਦੀ ਜਿਹੜੀ ਕਾਰਵਾਈ ਕਰ ਸਕੀਏ ਤੇ ਉਹਨੂੰ ਜੇ ਸਾਨੂੰ ਲੱਗਦਾ ਉੱਥੇ ਬੜਾ ਪ੍ਰੀਵਲੈਂਟ ਹੈ, ਅਸੀਂ ਉਹਨੂੰ ਵੀ ਜਿਹੜਾ ਹੌਟਸਪੌਟ ਤੇ ਜਿਹੜਾ ਮਾਡਲ ਅਸੀਂ ਕਹਿ ਰਹੇ ਹਾਂ, ਉਸ ਦੇ ਵਿੱਚ ਵੀ ਅਸੀਂ ਪਵਾਵਾਂਗੇ।